13/11/25 ਨੂੰ ਜਿਹੜਾ ਇੱਥੇ ਭੀਮ ਨਗਰ ਕੈਂਪ ਦੇ ਵਿੱਚ ਨਨਕਾਣਾ ਜਵੈਲਰ ਹੈ, ਇਹਦੇ ਤੇ ਦੋ ਔਰਤਾਂ ਤੇ ਇੱਕ ਆਦਮੀ ਜਿਹੜਾ ਆਏ ਸੀ ਤੇ ਇਹ ਆ ਕੇ ਜਿਹੜਾ ਇਹਦਾ ਮਾਲਕ ਹੈ ਹਰਿੰਦਰ ਸਿੰਘ, ਹਰਵਿੰਦਰ ਸਿੰਘ, ਤੇ ਉਹਨੂੰ ਵੱਖਰੀਆਂ ਵੱਖਰੀਆਂ ਜਿਹੜੀਆਂ ਸੋਨੇ ਦੀਆਂ ਜਿਹੜੀਆਂ ਚੀਜ਼ਾਂ ਉਹ ਦੇਖਣ ਲੱਗੇ। ਤੇ ਜਿਹੜਾ ਹਰਵਿੰਦਰ ਸਿੰਘ ਨੇ ਇਹਨਾਂ ਨੂੰ ਪੰਜ ਛੇ ਤਰ੍ਹਾਂ ਦੀਆਂ ਜਿਹੜੀਆਂ ਹੱਥ ਵਿੱਚ ਪਾਉਣ ਵਾਲੀਆਂ ਮੁੰਦਰੀਆਂ ਹੁੰਦੀਆਂ ਉਹ ਦਿਖਾਈਆਂ। ਤੇ ਉਹਦੇ ਵਿੱਚ ਇਹ ਜਿਹੜੀਆਂ ਲੇਡੀਜ਼ ਤੇ ਇਹਨਾਂ ਦੇ ਨਾਲ ਇੱਕ ਬੰਦਾ ਸੀ, ਇਹਨਾਂ ਨੇ ਜਿਹੜੀਆਂ ਉੱਥੋਂ ਦੋ ਜਿਹੜੀਆਂ ਸੀ ਮੁੰਦਰੀਆਂ ਉਹ ਮਤਲਬ ਚੋਰੀ ਕਰਕੇ ਲੈ ਗਏ ਸੀ। ਤੇ ਇਹਦੇ ਵਿੱਚ ਜਿਹੜਾ ਇਹਨਾਂ ਨੂੰ ਕੱਲ ਅਸੀਂ ਜਿਹੜਾ ਗ੍ਰਿਫਤਾਰ ਕਰ ਲਿਆ। ਇਹਦੇ ਵਿੱਚ ਜਿਹੜਾ ਮੁਕੱਦਮਾ ਨੰਬਰ 250, ਜਿਹੜਾ ਮਿਤੀ 15/11/25, ਅੰਡਰ ਸੈਕਸ਼ਨ 305 ਜਿਹੜਾ BNS ਜਿਹੜਾ ਅਸੀਂ ਦਰਜ ਕੀਤਾ ਹੈ, ਥਾਣਾ ਸਿਟੀ ਦੇ ਵਿੱਚ। ਤੇ ਇਹਨਾਂ ਦੇ ਕੋਲੋਂ ਜਿਹੜਾ ਇਹਨਾਂ ਨੇ ਚੋਰੀ ਕੀਤੀਆਂ ਸੀ ਮੁੰਦਰੀਆਂ, ਉਹਦੇ ਵਿੱਚ ਇੱਕ ਸੋਨੇ ਦੀ ਮੁੰਦਰੀ ਤੇ ਇਹਨਾਂ ਤੋਂ ਜਿਹੜੇ ਕੁਝ ਪੈਸੇ ਜਿਹੜੇ ਆ ਬਰਾਮਦ ਹੋਏ ਆ ਤੇ ਨਾਲ ਜਿਹੜੀ i20 ਕਾਰ ਜਿਹਦੇ ਤੇ ਸਵਾਰ ਹੋ ਕੇ ਪਹਿਲਾਂ ਆਏ ਸੀ, ਉਹ ਵੀ ਜਿਹੜੀ ਹੈ ਬਰਾਮਦ ਕਰ ਲਈ ਗਈ ਹੈ।
ਪਹਿਲਾਂ ਵੀ ਕੋਈ ਮਾਮਲਾ ਦਰਜ ਇਹਨਾਂ ਤੇ?
ਇਹਦਾ ਜਿਹੜਾ ਇਹਦੇ ਵਿੱਚ ਜਿਹੜੀਆਂ ਦੋਨੋਂ ਲੇਡੀਜ਼ ਨੇ, ਇਹਦੇ ਵਿੱਚ ਇੱਕ ਜਿਹੜੀ ਪਿੰਦਰ ਕੌਰ ਹੈ, ਇਹਦੇ ਤੇ ਪਹਿਲੇ ਵੀ ਜਿਹੜੇ ਪੰਜ ਜਿਹੜੇ ਮੁਕੱਦਮੇ ਦਰਜ ਨੇ, ਜਿਹਦੇ ਵਿੱਚ ਇਹਦੇ ਵਿੱਚ NDPS act ਦੇ ਤੇ ਚੋਰੀ ਦੇ ਤੇ ਜਿਹੜੀ ਠੱਗੀ ਦੇ ਮੁਕੱਦਮੇ ਜਿਹੜੇ ਇਹਦੇ ਖਿਲਾਫ ਦਰਜ ਨੇ। ਇਸ ਤੋਂ ਇਲਾਵਾ ਜਿਹੜੀ ਨਿਰਮਲ ਕੌਰ ਹੈ, ਇਹਦੇ ਤੇ ਵੀ ਜਿਹੜੇ ਦੋ ਮੁਕੱਦਮੇ ਦਰਜ ਨੇ, ਇਹਦੇ ਵਿੱਚ NDPS act ਦਾ ਤੇ ਠੱਗੀ ਦਾ।
ਇਹ ਕਿੱਥੋਂ ਦੇ ਰਹਿਣ ਵਾਲੇ ਆ ਸਰ?
ਇਹ ਜਿਹੜੀ ਹੈ ਮਤਲਬ ਇਹ ਮਜੀਠਾ ਰੋਡ ਅੰਮ੍ਰਿਤਸਰ ਦੇ ਜਿਹੜੇ ਰਹਿਣ ਵਾਲੇ ਆ।
ਇਹਨਾਂ ਦਾ ਰਿਸ਼ਤਾ ਕੀ ਆ ਆਪਸ ਦੇ ਵਿੱਚ ਮਹਿਲਾਵਾਂ ਦਾ ਦੋਨਾਂ ਦਾ?
ਤੇ ਵੈਸੇ ਮਤਲਬ ਜਿਹੜਾ ਹੈਗਾ ਆਪਸ ਵਿੱਚ ਪਹਿਲਾਂ ਇਕੱਠੇ ਰਹਿੰਦੇ ਸੀ ਤੇ ਗੁਆਂਢੀ ਨੇ।
ਹੁਣ ਕਿਸ ਤਰ੍ਹਾਂ ਦੀ ਫਰਦਰ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਅਸੀਂ ਪਰਚਾ ਜਿਹੜਾ ਦਰਜ ਕਰਕੇ ਜਿਹੜਾ ਮਤਲਬ ਅੱਜ ਇਹਨਾਂ ਨੂੰ ਅਸੀਂ ਪੇਸ਼ ਅਦਾਲਤ ਕੀਤਾ ਹੈ ਤੇ ਅੱਜ ਰਿਮਾਂਡ ਲੈ ਕੇ ਫਿਰ ਅੱਗੇ ਦੇਖਦੇ ਹਾਂ ਮਤਲਬ ਕਿ ਕਿੰਨੇ ਕੁ ਅੱਗੇ ਚੋਰੀਆਂ ਹੋਰ ਮੰਨਦੇ ਆ ਇਹ।